ਆਪਾਂ ਆਪਣੀ ਜਿਹੜੀ 6 ਨੰਬਰ ਮਸ਼ੀਨ ਆ, ਇਹਨੂੰ ਸਾਫ਼ ਕਰਕੇ ਹਵਾ ਨਾਲ, ਉਹ ਤੋਂ ਬਾਅਦ ਇਹ ਟੂਲਾਂ 'ਚੋਂ ਸਮਾਨ ਕੱਢ ਕੇ ਇਹ ਮਸ਼ੀਨ ਨੂੰ ਆਪਾਂ ਜਿਹੜਾ ਇਹ ਪਿੰਡ ਦਾ ਜਿਹਨੂੰ ਇਹ ਤਲਾਬ ਕੱਟਾ ਕਹਿੰਦੇ ਨੇ, ਆਪਾਂ ਟੋਭਾ ਕਹਿ ਦਿੰਦੇ ਆ, ਉੱਥੇ ਲਿਆਂਦੀ ਮਸ਼ੀਨ। ਬਾਕੀ ਆ ਪੈਟਰੋਲ ਵਾਲਾ ਪੰਪ ਲਿਆਂਦਾ। ਹੁਣ ਇਹ ਮਸ਼ੀਨ ਨੂੰ ਆਪਾਂ ਧੋਣ ਲੱਗਦੇ ਹਾਂ। ਕੱਲ੍ਹ ਆਪਾਂ ਨੇ ਇਹ ਮਸ਼ੀਨ ਖੜ੍ਹਾ ਕੇ ਰੱਖੀ ਸੀ ਤੇ ਹਵਾ ਨਾਲ ਸਾਰੀ ਮਸ਼ੀਨ ਸੀ ਜਿਹੜੀ ਇਹ ਸਾਫ਼ ਕਰ ਲਈ ਸੀ। ਜਿਹੜਾ ਵਿੱਚੋਂ ਗਰਦਾ ਝਾੜਨ ਵਾਲਾ ਸੀ, ਉਹ ਸਾਰਾ ਝਾੜਤਾ। ਹੁਣ ਇਹ ਮਸ਼ੀਨ ਨੂੰ ਆਪਾਂ ਧੋਵਾਂਗੇ। ਧੋਣ ਤੋਂ ਬਾਅਦ ਇਹਨੂੰ ਇੱਕ ਦਿਹਾੜੀ ਆਪਾਂ ਧੁੱਪ 'ਚ ਖੜ੍ਹਾਵਾਂਗੇ। ਧੁੱਪ 'ਚ ਖੜ੍ਹਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜਾ ਇਹਦਾ ਸਮਾਨ ਕੱਢਿਆ ਟੂਲਾਂ ਦੇ ਵਿੱਚੋਂ, ਜਿਵੇਂ ਚਾਸੀ ਵਾਲਾ ਟੂਲ ਹੋ ਗਿਆ, ਆਪਣਾ ਬੈਰਿੰਗ ਵਾਲਾ ਟੂਲ ਹੋ ਗਿਆ ਜਾਂ ਸਾਈਡ ਵਾਲੇ ਜਿੰਨੇ ਵੀ ਟੂਲ ਹੋ ਗਏ, ਉਹਨਾਂ 'ਚ ਜਿਹੜਾ ਸਮਾਨ ਪਾਉਣਾ ਉਹ ਪਾ ਕੇ ਫਿਰ ਆਪਾਂ ਮਸ਼ੀਨ ਨੂੰ ਜੈਕਾਂ ਤੇ ਲਾ ਕੇ ਤਰਪਾਲ ਪਾਵਾਂਗੇ। ਹੁਣ ਉਹ ਸਭ ਤੋਂ ਪਹਿਲਾਂ ਜਿਹੜੀ ਆਪਣੀ 6 ਨੰਬਰ ਮਸ਼ੀਨ ਆ, ਆਪਾਂ ਇਹਨੂੰ ਧੋਣ ਲੱਗਦੇ ਹਾਂ। ਇਹਦਾ ਸਾਫ਼ ਸਫਾਈ ਦਾ ਕੰਮ ਕਰਦੇ ਹਾਂ ਸਟਾਰਟ। ਸਾਫ਼ ਸਫਾਈ ਇਹਦੀ ਕੱਲ੍ਹ ਦੀ ਚੱਲ ਰਹੀ ਆ, ਕੱਲ੍ਹ ਹਵਾ ਮਾਰੀ, ਅੱਜ ਪਾਣੀ ਨਾਲ ਧੋਣੇ ਆ ਇਹਨੂੰ। ਆਪਾਂ ਨੇ ਜਿਹੜੇ 6 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਇਹਨਾਂ ਨੂੰ 2 ਦਿਨ ਦਿੱਤੇ ਸੀ ਵੀ ਮਸ਼ੀਨ ਝਾੜ ਲਓ, ਖਾਲੀ ਕਰ ਲਓ ਤੇ ਉਹ ਤੋਂ ਬਾਅਦ ਆਪਾਂ ਧੋਣ ਲੈ ਕੇ ਚੱਲਾਂਗੇ। ਤੇ ਮਸ਼ੀਨ ਝਾੜ ਤੇ ਇਹਨਾਂ ਨੇ, ਝਾੜੀ ਇੱਕ ਨੰਬਰ ਆ, ਕੋਈ ਗਰਦ ਗੱਪੇ ਵਾਲਾ ਕੋਈ ਕੰਮ ਨਹੀਂ। ਪਰ ਜਦੋਂ ਉਰੇ ਆ ਕੇ ਧੋਣ ਲੱਗੇ ਤਾਂ ਜਿਹੜੇ 6 ਨੰਬਰ ਵਾਲੇ ਬੰਦੇ ਨੇ, ਉਹ ਕਹਿੰਦੇ ਰੁਕੋ ਥੋੜ੍ਹਾ ਜਿਹਾ ਵੀ ਇਹਦੇ ਵਿੱਚ ਸਮਾਨ ਆ। ਮੈਨੂੰ ਲੱਗਦਾ ਅੱਧਾ ਘੰਟਾ ਹੋ ਗਿਆ ਸਾਨੂੰ ਮਸ਼ੀਨ 'ਚੋਂ ਸਮਾਨ ਕੱਢਦੇ ਨੂੰ, ਹਾਲੇ ਵੀ ਕਿਸੇ ਨਾ ਕਿਸੇ ਟੂਲ 'ਚੋਂ ਕੁਛ ਨਾ ਕੁਛ ਚੱਕ ਲਿਆਉਂਦੇ ਨੇ ਵੀ ਆਹ ਰਹਿ ਗਿਆ, ਆਹ ਰਹਿ ਗਿਆ। ਮੁੰਡੇ ਬਾਕੀ ਨੇ ਜਿਹੜੇ ਦੂਜੀਆਂ ਮਸ਼ੀਨ ਵਾਲੇ, 4 ਤੇ 5 ਨੰਬਰ ਮਸ਼ੀਨ ਵਾਲੇ, ਉਹ ਖਿਝੀ ਜਾਂਦੇ ਨੇ, ਕਹਿੰਦੇ ਵੀ ਅਸੀਂ ਇਹਨਾਂ ਨੂੰ ਧਮਾਉਣ ਆਏ ਤੇ ਬਈ ਮਸ਼ੀਨ, ਇਹ ਹੁਣ ਉਹ ਗਾਹਾਂ ਦੀ ਗਾਹਾਂ ਕੰਮ ਵਧਾਈ ਜਾਂਦੇ ਨੇ ਵੀ ਅਸੀਂ ਨਹੀਂ ਜਾਂਦੇ ਹਾਂ, ਨਹੀਂ ਨਾ ਉਹ ਕਹਿੰਦੇ ਮਸ਼ੀਨ ਧੋਣ ਲੱਗੋ। ਆਪਾਂ ਨੇ ਮਸ਼ੀਨ ਧੋਣ ਵਾਸਤੇ ਜਿਹੜਾ ਤੁਸੀਂ ਆਹ ਪੈਟਰੋਲ ਵਾਲਾ ਪੰਪ ਦੇਖ ਰਹੇ ਹੋ, ਇਹ ਪਿੰਡ ਚੋਂ ਲਿਆਂਦਾ ਸੀ ਕਿਸੇ ਨਾ ਕਿਸੇ ਦਾ, ਤੇ ਇਹਦਾ ਵਧੀਆ ਕੰਮ ਦਿੰਦਾ ਆਪਾਂ ਨੂੰ। ਇੱਕ ਬੰਦਾ ਭਰ ਭਰ ਇਹਦੇ ਵਿੱਚ ਬਾਲਟੀਆਂ ਪਾਈ ਜਾਂਦਾ ਤੇ ਦੂਜਾ ਬੰਦਾ ਹੇਠਾਂ ਖੜ੍ਹ ਕੇ ਮਸ਼ੀਨ ਦੇ ਚਾਰੇ ਪਾਸੋਂ ਪ੍ਰੈਸ ਨਾਲ ਵਧੀਆ ਮਸ਼ੀਨ ਧੋਤੀ ਜਾਂਦੀ ਆ। ਇਹ ਪੰਪ ਆਪਾਂ ਤਾਂ ਲੈ ਕੇ ਆਏ ਆ। ਬਾਕੀ ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਆਪਣੇ ਕੋਲ ਵਾਧੂ ਹੈ ਇੱਥੇ। ਮੁੰਡੇ ਧੋਣ ਲੱਗ ਗਏ ਮਸ਼ੀਨ ਨੂੰ। ਪਹਿਲਾਂ ਬਾਲਟੀਆਂ ਨਾਲ ਪਾਣੀ ਸਿੱਟਣਗੇ ਸਾਰੀ ਤੇ ਫਿਰ ਡੀਜ਼ਲ ਤੇ ਸਰਫ ਮਾਰਾਂਗੇ। ਉਹ ਤੋਂ ਬਾਅਦ ਫਿਰ ਪਾਣੀ ਮਾਰ ਕੇ ਜੇ ਘਾਟ ਵਾਧ ਲੱਗੀ ਆਪਾਂ ਨੂੰ ਤਾਂ ਦੁਬਾਰਾ ਡੀਜ਼ਲ ਤੇ ਸਰਫ ਮਾਰਾਂਗੇ। ਬਾਕੀ ਜਿਹੜਾ ਜਿਵੇਂ ਇੰਜਨ ਹੇਠੋਂ ਹੋ ਗਿਆ ਜਾਂ ਕੈਬਨ ਕੂਬਨ ਦੇ ਹੇਠੋਂ ਜਾਂ ਮਸ਼ੀਨ ਦੇ ਅੰਦਰੋਂ, ਜਿੱਥੋਂ ਮਸ਼ੀਨ ਨੂੰ ਪ੍ਰੈਸ ਨਾਲ ਧੋਣ ਦੀ ਲੋੜ ਆ, ਉੱਥੇ ਆਪਾਂ ਪੰਪ ਲਿਆਂਦਾ, ਇਹਦੇ ਨਾਲ ਆਪਾਂ ਪਾਣੀ ਮਾਰਾਂਗੇ ਮਸ਼ੀਨ ਤੇ। ਜਿਹੜਾ ਬਾਲਟੀ ਵਾਲਾ ਕੰਮ ਸੀ, ਉਹ ਮੁੰਡਿਆਂ ਨੇ ਹੇਠਾਂ ਚਲਾ ਰੱਖਿਆ ਤੇ ਹੁਣ ਉੱਪਰੋਂ ਪੰਪ ਜਿਹੜਾ ਉਹ ਸਟਾਰਟ ਕਰਦੇ ਆ। ਪਹਿਲਾਂ ਮਸ਼ੀਨ ਦਾ ਇੰਜਨ ਉਂਜਨ ਧੋਵਾਂਗੇ ਉੱਪਰੋਂ। ਇੰਜਨ ਧੋਣ ਤੋਂ ਬਾਅਦ ਫੇਰ ਆਪਾਂ ਮਸ਼ੀਨ ਜਿਹੜੀ ਉਹ ਬਾਕੀ ਧੋਣੀ ਸਟਾਰਟ ਕਰਾਂਗੇ। ਬਾਕੀ ਸਾਈਡਾਂ ਤੇ ਲੱਗੇ ਹੋਏ ਨੇ ਮੁੰਡੇ। ਓ ਮਾਮਾ, ਤੇਰਾ ਕੰਮ ਲੇਟ ਆ, ਕਦੋਂ ਕੁ ਸਟਾਰਟ ਕਰੇਗਾ? ਅੱਛਾ ਗੁਰੀ, ਚੱਕ ਤੂੰ ਕਹਿੰਦੀ 4 ਨੰਬਰ ਵਾਲਾ ਬੰਦਾ ਬੈਠਾ ਆ ਗਿਆ ਬਰਾਬਰ ਤੇਰੇ ਹੁਣ। ਆ ਕਦੇ ਹੁਣ ਐ ਨਾ ਹੋਵੇ ਤੂੰ ਆਪਦੀ ਵਾਰ ਮਤਲਬ ਜ਼ਬਾਨੋਂ ਮੁੱਕਰ ਜਾਏ। ਗੁਰੀ, ਇੱਥੇ ਕਰ ਲੈ ਬਈ ਗੱਲਬਾਤ ਪੂਰੀ ਹੁਣ ਇਹਦੇ ਨਾਲ। ਬਸ ਠੀਕ ਆ, ਠੀਕ ਆ। ਆਪਣਾ ਮਸ਼ੀਨ ਤੇ ਪਾਣੀ ਮਾਰਨ ਵਾਲਾ ਕੰਮ ਆ ਜਿਹੜਾ, ਉਹ ਸਾਰਾ ਨਿਬੜ ਗਿਆ। ਆਪਾਂ ਨੇ ਪਹਿਲਾਂ ਬਾਲਟੀਆਂ ਨਾਲ, ਫਿਰ ਜਿਹੜਾ ਆਹ ਪੰਪ ਪਿਆ, ਇਹ ਪੰਪ ਨਾਲ ਇੰਜਨ ਉਂਜਨ ਤੇ ਜਿੱਥੇ ਪਾਣੀ ਮਾਰਨਾ ਸੀ ਸਾਰਾ ਚੰਗੀ ਤਰ੍ਹਾਂ ਮਾਰਤਾ। ਹੁਣ ਡੀਜ਼ਲ ਦੇ ਵਿੱਚ ਸਰਫ ਪਾ ਕੇ ਕੱਪੜਾ ਲੱਗੇ ਹੋਏ ਨੇ ਮਾਰਨ। ਦੋ ਮੁੰਡੇ ਪਰਲੇ ਪਾਸੇ ਲੱਗੇ ਹੋਏ ਨੇ ਕੱਪੜਾ ਮਾਰਨ ਤੇ ਬਾਕੀ ਦੇ ਦੋ ਮੁੰਡੇ ਇੱਧਰਲੇ ਪਾਸੇ ਲੱਗੇ ਹੋਏ ਨੇ ਕੱਪੜਾ ਮਾਰਨ। ਸੱਤੂ, ਰਾਮਾ ਮਾਮਾ ਕਿੱਥੇ? ਕੱਪੜਾ ਮਾਰਦਾ ਮਾਰਦਾ ਕਿੱਧਰ ਗਿਆ? ਅੱਛਾ, ਸੀਫਾਂ 'ਚ ਗਿਆ, ਅੰਦਰੋਂ ਲੱਗਾ ਹੈ ਸਾਫ਼ ਕਰਨ। ਬਸ ਠੀਕ ਆ, ਠੀਕ ਆ। ਇਹਦੇ ਨਾਲ ਫਰਕ ਤਾਂ ਬਹੁਤ ਪੈਂਦਾ ਹੋਊ ਜਦੋਂ ਆਪਾਂ ਡੀਜ਼ਲ ਦੇ ਵਿੱਚ ਸਰਫ ਪਾ ਕੇ ਕੱਪੜਾ ਮਾਰਦੇ ਆ। ਹਾਂ, ਜਿਵੇਂ ਕਾਲਾ ਤੇਲ ਜਾਂ ਗਰੀਸ ਲੱਗਿਆ ਹੋਇਆ, ਵਧੀਆ ਸਾਫ਼ ਨਿਕਲ ਆਉਂਦੀ ਆ ਮਸ਼ੀਨ। ਸੀਜ਼ਨ ਦੇ ਵਿੱਚ ਆਪਾਂ ਮਸ਼ੀਨਾਂ ਦੇ ਕੱਪੜੇ ਦੀ ਗੱਲ ਕਰੀਏ ਤਾਂ ਕੱਪੜਾ ਰੋਜ਼ ਮਾਰਦੇ ਆ, ਪਰ ਜਿਹੜੇ ਗਰੀਸ ਦੇ ਜਾਂ ਤੇਲ ਦੇ ਦਾਗ ਹੁੰਦੇ ਨੇ, ਉਹ ਸਾਫ਼ ਕਰਨ ਦਾ ਨਾ ਟਾਈਮ ਹੁੰਦਾ ਤੇ ਨਾ ਕੋਈ ਕਰਦਾ। ਤੇ ਬਾਕੀ ਹੁਣ ਐਂਡ ਤੇ ਖੜਾ ਕੇ ਆਪਾਂ ਮਸ਼ੀਨਾਂ ਤਾਂ ਹੀ ਧੋਣੇ ਹੁੰਦੇ ਆ। ਧੋਣ ਤੋਂ ਬਾਅਦ ਮਸ਼ੀਨ ਵਧੀਆ ਸਾਫ਼ ਨਿਕਲ ਆਉਂਦੀ ਆ। ਹੁਣ ਮਸ਼ੀਨ ਧੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਕ ਦਿਨ ਪੂਰਾ ਇਹਦੇ ਟੂਲ ਖੋਲ੍ਹ ਕੇ ਧੁੱਪੇ ਕਰਕੇ ਮਸ਼ੀਨ ਲਾਵਾਂਗੇ। ਜਿਹੜੇ ਹਿਸਾਬ ਕਿਤਾਬ ਦੀ ਉਰੇ ਧੁੱਪ ਆ, ਇੱਕ ਦਿਨ ਦੇ ਵਿੱਚ ਮਸ਼ੀਨ ਆ ਜਿਹੜੀ ਇਹ ਬਿਲਕੁਲ ਸੁੱਕ ਜਾਂਦੀ ਆ, ਕਿਉਂਕਿ ਧੁੱਪ ਇੱਥੇ ਬਹੁਤ ਤੇਜ਼ ਪੈਂਦੀ ਆ। ਉਹ ਤੋਂ ਬਾਅਦ ਫਿਰ ਮਸ਼ੀਨਾਂ ਤੇ ਆਪਾਂ ਤਰਪਾਲ ਪਾਉਣੇ ਹੁੰਦੇ ਆ। ਬਾਕੀ ਜਿਹੜੀ ਇਹ 6 ਨੰਬਰ ਮਸ਼ੀਨ ਆ, ਐਤਕੀਂ ਆਪਣੀ ਜਿਹੜੀ ਸਲਾਹ ਇਹਨੂੰ ਪੰਜਾਬ ਲੈ ਜਾਣ ਦੀ ਆ। ਇਹ ਮਸ਼ੀਨ ਆਪਾਂ 2009 ਦੇ ਵਿੱਚ ਉਰੇ ਲਿਆਂਦੀ ਸੀ ਤੇ 2009 ਤੋਂ ਬਾਅਦ ਹੁਣ 2025 ਹੋ ਗਿਆ। ਜਦ ਤੱਕ ਮਸ਼ੀਨ ਉਰੀ ਸੀਜ਼ਨ ਲਾ ਲੈਂਦੇ ਸੀ, ਉਰੀ ਖੜਾ ਜਾਂਦੇ ਸੀ, ਸੀਜ਼ਨ ਲਾ ਲੈਂਦੇ ਸੀ, ਮਸ਼ੀਨ ਖੜਾ ਜਾਂਦੇ ਸੀ। ਤੇ ਹੁਣ ਇਹ ਮਸ਼ੀਨ ਨੂੰ ਆਪਾਂ ਪੰਜਾਬ ਲੈ ਕੇ ਚੱਲਾਂਗੇ। ਪੰਜਾਬ ਲੈ ਜਾ ਕੇ ਇਹਦਾ ਕੰਮਕਾਰ ਕਰਾਉਣ ਵਾਲਾ ਮਸ਼ੀਨ ਦਾ ਚੰਗੀ ਤਰ੍ਹਾਂ, ਉਹ ਕੰਮਕਾਰ ਕਰਕੇ ਫੇਰ ਮਸ਼ੀਨ ਆਪਾਂ ਉਰੇ ਲਿਆਵਾਂਗੇ। ਜੇ ਆਪਾਂ ਉਰੇ ਗੱਲ ਕਰੀਏ ਤਾਂ ਉਰੇ ਕੋਈ ਐਡਾ ਸਾਧਨ ਨਹੀਂ ਹੈਗਾ ਵੀ ਆਪਾਂ ਮਸ਼ੀਨ ਦੀ ਉਰੇ ਰਿਪੇਅਰ ਕਰ ਲਈਏ। ਤੇ ਇੱਕ ਵਾਰ ਆਪਾਂ ਇਹਨੂੰ ਪੰਜਾਬ ਲਿਜਾ ਕੇ ਮਸ਼ੀਨ ਨੂੰ ਪੰਜਾਬ 'ਚ ਰਿਪੇਅਰ ਕਰਕੇ ਲਿਆਵਾਂਗੇ ਇਹਦੀ। ਸੱਤੂ, ਜੇ ਉਰੇ ਲਾ ਕੇ ਕਰਨ ਉਰੇ ਬਣੂ ਕੰਮ? ਹਾਂ, ਆਇਆ ਇੱਕ ਤਾਂ ਉਰੇ ਮਤਲਬ ਜਿਹੜਾ ਇਹ ਰੰਗ ਰੁੰਗ ਵਾਲੇ ਬੰਦੇ ਨੇ, ਉਹ ਇਹਨਾਂ ਦਾ ਆਪਦਾ ਹਿਸਾਬ ਕਿਤਾਬ ਹੋਰ ਆ, ਆਪਣਾ ਹੋਰ ਆ। ਤੇ ਬਾਕੀ ਜੇ ਗੱਲ ਕਰੀਏ ਆਪਾਂ ਰਿਪੇਅਰ ਪੂਰ ਦੀ ਆ, ਬਾਅਦ ਚ ਪ੍ਰੈਸ ਨਾਲ ਵਲ ਵੁਲ ਪਾਉਣ ਦੀ, ਉਹ ਔਖਾ ਕੰਮ। ਆਪਣੇ ਪੰਜਾਬ ਚ ਆਏਂ ਆ ਵੀ ਇੱਕ ਵਰਕਸ਼ਾਪ ਤੇ ਲਾ ਕੇ ਮਸ਼ੀਨ ਆਪਾਂ ਸਾਰਾ ਕੰਮ ਕਰ ਲਾਂਗੇ। ਬਾਕੀ ਮਸ਼ੀਨ ਨੂੰ ਧੋਣਾ, ਧੋਣ ਤੋਂ ਬਾਅਦ ਇਹਨੂੰ ਲੈ ਕੇ ਚੱਲਦੇ ਹਾਂ ਠਿਕਾਣੇ ਤੇ, ਉੱਥੇ ਖੜਾਵਾਂਗੇ, ਸੁਕਾਵਾਂਗੇ। ਤੇ ਇਹ ਮਸ਼ੀਨ ਤੇ ਆਪਾਂ ਤਰਪਾਲ ਨਹੀਂ ਪਾਉਂਦੇ, ਇਹ ਮਸ਼ੀਨ ਨੂੰ ਆਪਾਂ ਪੰਜਾਬ ਲੈ ਕੇ ਜਾਵਾਂਗੇ। ਮਸ਼ੀਨ ਨੂੰ ਧੋਣ ਵਾਲਾ ਕੰਮ ਆਪਣਾ ਨਿਬੜ ਗਿਆ, ਮਸ਼ੀਨ ਧੋਤੀ ਗਈ। ਤੇ ਇਹ ਮਸ਼ੀਨ ਨੂੰ ਹੁਣ ਲੈ ਕੇ ਚੱਲਦੇ ਆਪਣੇ ਠਿਕਾਣੇ ਤੇ। ਇੱਥੋਂ ਜਾਣ ਤੋਂ ਬਾਅਦ ਜਿਹੜੀ ਆਪਣੀ 5 ਨੰਬਰ ਮਸ਼ੀਨ ਆ, ਆਪਾਂ ਉਹ ਤੇ ਹਵਾ ਹੁਵਾ ਮਾਰਾਂਗੇ। ਤੇ ਜੇ ਹਵਾ ਮਾਰਨ ਤੋਂ ਬਾਅਦ ਟਾਈਮ ਬਚਿਆ ਤਾਂ ਆਪਾਂ ਉਹਨੂੰ ਵੀ ਲਿਆ ਕੇ ਧੋਵਾਂਗੇ ਅੱਜ, ਜੇ ਨਾ ਟਾਈਮ ਬਚਿਆ ਫਿਰ ਉਹ ਮਸ਼ੀਨ ਨੂੰ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਹੁਣ ਇਹ ਮਸ਼ੀਨ ਦਾ ਜਿਹੜਾ ਸਮਾਨ ਪਿਆ, ਇਹ ਸਮਾਨ ਮਸ਼ੀਨ ਤੇ ਰੱਖਦੇ ਆ ਤੇ ਉਹ ਤੋਂ ਬਾਅਦ ਮਸ਼ੀਨ ਲੈ ਕੇ ਚੱਲਦੇ ਆ। ਆਪਾਂ ਨੇ ਆਪਣੀ ਜਿਹੜੀ 41 ਇੰਚੀ ਮਸ਼ੀਨ ਆ, ਉਹਨੂੰ ਧੋਣ ਤੋਂ ਬਾਅਦ ਆਪਣੇ ਠਿਕਾਣੇ ਤੇ ਲਿਆਂਦਾ। ਦੋ ਮੁੰਡੇ ਆਪਣੇ ਮਸ਼ੀਨ ਤੇ ਲਾਤੇ, ਉਹਦਾ ਫੀਡਰ ਸਾਫ਼ ਕਰਨਗੇ, ਉਹ ਤੋਂ ਬਾਅਦ ਕਟਰ ਕੁਟਰ ਜਿਹੜਾ ਮਾੜਾ ਮੋਟਾ ਉਹ ਸਾਫ਼ ਕਰਨਗੇ। ਤੇ ਜਿਹੜਾ ਮਸ਼ੀਨ ਦੇ ਵਿੱਚੋਂ ਸਮਾਨ ਕੱਢਿਆ, ਉਹ ਚੋਂ ਅੱਧਾ ਸਮਾਨ ਵਿੱਚ ਰੱਖਣਗੇ ਤੇ ਅੱਧਾ ਆਪਾਂ ਜਿਹੜਾ ਇੱਥੇ ਆਪਣਾ ਠਿਕਾਣਾ ਰੂਮ ਆ ਉੱਥੇ ਉਹ 'ਚ ਰੱਖ ਦਾਂਗੇ। ਕਿਉਂਕਿ ਜਿਹੜੀ ਆਪਣੀ ਉਹ ਮਸ਼ੀਨ ਆ, ਐਤਕੀਂ ਆਪਣੀ ਸਲਾਹ ਉਹਨੂੰ ਪੰਜਾਬ ਲੈ ਜਾਂਦੀ ਆ ਤੇ ਉਹਨੂੰ 16-17 ਸਾਲ ਹੋ ਗਏ ਉਰੇ ਲੈ ਕੇ ਆਇਆਂ ਨੂੰ, ਮੁੜ ਕੇ ਆਪਾਂ ਪੰਜਾਬ ਨਹੀਂ ਲੈ ਕੇ ਗਏ। ਐਤਕੀਂ ਆਪਣੀ ਇਹ ਸਲਾਹ ਬਣਦੀ ਆ ਵੀ ਆਪਾਂ ਜਿਹੜੀ ਆਪਣੀ ਇਹ 41 ਇੰਚੀ ਮਸ਼ੀਨ ਆ, ਇਹਨੂੰ ਪੰਜਾਬ ਲੈ ਕੇ ਚੱਲੀਏ। ਬਾਕੀ ਦੋ ਮੁੰਡੇ ਲੱਗੇ ਹੋਏ ਨੇ 41 ਇੰਚੀ ਮਸ਼ੀਨ ਦਾ ਜਿਹੜਾ ਰਹਿੰਦਾ ਖੂੰਹਦਾ ਕੰਮ ਆ ਉਹ ਕੰਪਲੀਟ ਕਰਨ। ਇੱਧਰ ਜਿਹੜੇ ਇਹ 5 ਨੰਬਰ ਮਸ਼ੀਨ ਵਾਲੇ ਮੁੰਡੇ ਨੇ, ਇਹ ਮਸ਼ੀਨ ਦਾ ਲੱਗੇ ਚੈਂਬਰ ਤਾਰਨ, ਇਹ ਤੋਂ ਬਾਅਦ ਇਹ ਮਸ਼ੀਨ ਤੇ ਹਵਾ ਮਾਰਦੇ ਆ। ਜੇ ਹੁਣ ਆਪਾਂ ਮਸ਼ੀਨ ਨੂੰ ਧੋ ਕੇ ਲਿਆਉਣ ਦੀ ਗੱਲ ਕਰੀਏ, ਹੁਣ ਮਸ਼ੀਨ ਨੂੰ ਧੋ ਕੇ ਲਿਆਉਣ ਵਾਲਾ ਟਾਈਮ ਹੈ ਨਹੀਂ। ਹੁਣ ਇਹ ਤੇ ਹਵਾ ਮਾਰਾਂਗੇ ਆਪਾਂ ਚੰਗੀ ਤਰ੍ਹਾਂ। ਹਵਾ ਮਾਰਨ ਤੋਂ ਬਾਅਦ ਇਹਦੇ ਟੂਲਾਂ ਚੋਂ ਸਮਾਨ ਸਮੂਨ ਕੱਢਾਂਗੇ ਤੇ ਉਹ ਤੋਂ ਬਾਅਦ ਫਿਰ ਕੱਲ੍ਹ ਨੂੰ ਸਵੇਰੇ ਆਪਾਂ ਇਹ ਮਸ਼ੀਨ ਨੂੰ ਧੋਣ ਲੈ ਕੇ ਚੱਲਾਂਗੇ। ਕਿਉਂ ਸੱਤੂ? ਆਪਣੀ 6 ਨੰਬਰ ਮਸ਼ੀਨ ਆ ਜਿਹੜੀ, ਇਹਦੀ ਸਾਫ਼ ਸਫਾਈ ਵਾਲਾ ਕੰਮ ਨਿਬੜ ਗਿਆ ਤੇ ਆਪਾਂ ਥੋੜ੍ਹਾ ਮੋਟਾ ਸਮਾਨ ਆ ਜਿਹੜਾ ਉਹ ਮਸ਼ੀਨ ਦੇ ਵਿੱਚ ਰੱਖਾਂਗੇ ਤੇ ਬਾਕੀ ਦਾ ਸਮਾਨ ਥੈਲੇ 'ਚ ਪਾ ਕੇ ਆਪਾਂ ਉਰੇ ਜਿਹੜਾ ਆਪਣਾ ਰੂਮ ਆ ਉਹ 'ਚ ਰੱਖਾਂਗੇ। ਤੇ ਇੱਧਰ ਮੁੰਡਾ ਲੱਗਾ ਹੋਇਆ ਕਟਰ ਨੂੰ ਸਾਫ਼ ਕਰਨ।
ਮਸ਼ੀਨ ਸਾਫ਼ ਹੋ ਗਈ ਤੇ ਕਟਰ ਦੀ ਸਾਫ਼ ਸਫਾਈ ਚੱਲ ਰਹੀ ਆ। ਇਹ ਤੋਂ ਬਾਅਦ ਇਹ ਮਸ਼ੀਨ ਦੀ ਸਫਾਈ ਦਾ ਕੰਮ ਆ ਜਿਹੜਾ ਉਹ ਕੰਪਲੀਟ ਆ। ਇਹ ਮਸ਼ੀਨ ਦੇ ਮਗਰ ਆਪਾਂ ਇਹ ਟਰਾਲਾ ਪਾ ਕੇ ਇਹਨੂੰ ਸਾਈਡ ਤੇ ਲਾ ਦਾਂਗੇ। ਉਹ ਤੋਂ ਬਾਅਦ ਜਿਹੜੀ ਉੱਧਰ ਆਪਣੀ 5 ਨੰਬਰ ਮਸ਼ੀਨ ਖੜੀ ਆ, ਉਹਦੀ ਸਾਫ਼ ਸਫਾਈ ਦਾ ਕੰਮ ਚੱਲੂ। ਉਹ ਮੁੰਡੇ ਝਾੜਨ ਲੱਗੇ ਹੋਏ ਨੇ ਤੇ ਕੱਲ੍ਹ ਨੂੰ ਸਵੇਰੇ ਲਈ ਆ ਕੇ ਆਪਾਂ ਉਹ ਮਸ਼ੀਨ ਨੂੰ ਧੋ ਲਿਆਵਾਂਗੇ ਤੇ ਉਹਦੇ ਕਟਰ ਦਾ ਰਹਿ ਜੂ। ਉਰੇ ਆਉਣ ਤੋਂ ਬਾਅਦ ਉਹਦਾ ਕਟਰ ਆ ਤੇ ਜਿਹੜਾ ਫੀਡਰ ਆ ਉਹਨੂੰ ਸਾਫ਼ ਕਰ ਦਾਂਗੇ। ਉਹ ਤੋਂ ਬਾਅਦ ਆਪਣੀ 4 ਨੰਬਰ ਮਸ਼ੀਨ ਰਹਿ ਜੂ। ਸਾਰਿਆਂ ਤੋਂ ਲਾਸਟ ਤੇ ਆਪਾਂ ਜਿਹੜੀ ਆਪਣੀ 4 ਨੰਬਰ ਮਸ਼ੀਨ ਆ ਇਹਨੂੰ ਸਾਫ਼ ਕਰਾਂਗੇ।